ਆ ਕੀ ਹੋ ਗਿਆ? ਕਿੱਥੇ?
ਪਰਚੇ ਨਹੀਂ ਸਮੇਂ ਰੋਕੇ ਯਾਰ ਕੰਨੇ ਬਾਹੋਂ ਫੜ ਕੇ ਨਹੀਂ।
ਕੀ ਹਾਲ ਚਾਲ ਆ? ਚੱਲੇ ਆ, ਚਾਹ ਪੀਣ ਲੱਗੇ ਹੋਏ ਆ। ਸਵੇਰ ਦੇ ਵੱਜ ਗਏ ਨੇ 5, ਵੱਜਣ ਵਾਲੇ ਨੇ, 5 ਕੁ ਮਿੰਟ ਰਹਿੰਦੇ। ਤੇ ਗੁਰਿੰਦਰ ਆਊਗਾ ਉੱਧਰੋਂ, ਟਰਾਲੀ ਪਾ ਕੇ ਪੰਪ ਤੋਂ, ਫਿਰ ਖਿੱਚ ਦਾਂਗੇ ਮਿੱਲ ਨੂੰ। ਅੱਜ ਦੀ ਪਰਚੀ ਆ 11 ਤਰੀਕ ਦੀ। ਚੱਕ ਬਾਕੀ ਮਿਲਦੇ ਆ ਗਾਹਾਂ, ਕਰਦੇ ਕੰਟੀਨਿਊ। ਤੱਕ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਗੁਰਿੰਦਰ ਆ ਗਿਆ, ਮਗਰ ਆਉਂਦਾ ਤੇਰੇ ਟਰੈਕਟਰ ਆਉਂਦਾ, ਮਗਰ ਲਾਈਟ ਪੈਂਦੀ ਵੀ ਦੇਖਿਓ। ਹੁਣ ਅੱਡੇ 'ਚ ਧਰ ਗਏ ਸਮਾਨ, ਗੁਰਦੁਆਰਾ ਮੱਥਾ ਟੇਕਣ ਚਲੇ ਗਿਆ। ਆ ਆ ਗਿਆ ਟਰੈਕਟਰ, ਸਮਾਨ ਅੱਡੇ 'ਚ ਪਿਆ, ਟਰਾਲੀ ਉਰੇ ਲਿਆ ਕੇ ਕਸਾਂਗੇ। ਉਹਦਾ ਟਰਾਲੀ ਪਾ ਲਿਆ ਇੱਥੇ ਜਾ ਕੇ। ਸਵੇਰੇ ਬਾਬੇ ਦਾ ਨਾਂ ਨਹੀਂ ਲਾਉਂਦਾ।
लस्से के डाकू बार बार समझ जावां पाले वैर काका ना तू।
ਆ ਗਈ ਟਰਾਲੀ, ਪਾ ਕੇ ਚੱਲਦੇ ਆ ਇਹਨੂੰ। ਸਵੇਰ ਦੇ ਵੱਜੇ ਨੇ 5:15। ਮਗਰਲੀ ਵੀ ਚੱਕ ਦਿੰਦੇ। ਲਓ ਜੀ, ਹੋ ਗਿਆ ਆਪਣਾ ਕੰਮ ਓਕੇ। ਯਾਰ ਲੱਗੇ ਆ ਤੁਰਨ, ਅੱਡੇ ਤੇ ਜਾ ਕੇ ਧਰਾਂਗੇ ਸਿਲੰਡਰ, ਧਰਨ ਵਾਲਾ ਰਹਿੰਦਾ। ਚੱਕੋ ਜੀ, ਸਮਾਨ ਧਰੀਏ ਪਹਿਲਾਂ ਆਪਦਾ ਟਰਾਲੀ 'ਚ। ਆ ਦੁੱਧ ਚਾਹ ਬਾਹਰ ਹੀ ਰੱਖ ਲਾਂਗੇ, ਬਾਕੀ ਅੰਦਰ ਧਰ ਦੇਣੇ ਉੱਥੇ। ਸਿਲੰਡਰ ਬੰਨ੍ਹ ਦਾਂਗੇ। ਟਰਾਲੀ ਤਾਂ ਉੱਥੋਂ ਪਾ ਲਿਆਂਦੀ। ਚਲੋ ਜੀ, ਧਰੀਏ ਰੱਸੇ। ਹੁਣ ਕੁੱਪ ਜਾ ਕੇ ਕਸਾਂਗੇ ਕੇਰਾਂ, ਜਿਹੜੇ ਕਸੇ ਹੋਏ ਨੇ ਇਹ ਠੀਕ ਨੇ। ਆਹ ਟੂਲ ਧਰਦੇ ਆ। ਆ ਕੀ ਹੋ ਗਿਆ? ਕਿੱਥੇ? ਉਹ ਚੜ੍ਹਾਈ ਬਹੁਤ ਉਹਦੀ। ਰਾਹ ਕਦੇ ਦੇਖਿਆ ਵੀ ਨਹੀਂ ਸੀ, ਉਹ ਰਾਹ ਆਉਣਾ ਪੈ ਗਿਆ ਬੌੜਾਈ ਵਾਲਾ। ਹੁਣ ਇੱਥੋਂ ਫਾਟਕ ਚਾੜ੍ਹਨੇ ਆਇਆ, ਫਾਟਕ ਦੀ ਚੜ੍ਹਾਈ ਖਾਸੀ ਆ ਇਹਦੇ ਦੀ। ਮਰੇਕ ਕੋਲ ਤਾਂ ਨਹੀਂ ਗਾ, ਉੱਥੇ ਪੁਲ ਥੱਲੋਂ ਤੋੜਿਆ ਪਿਆ, ਲੰਘਣਾ ਔਖਾ ਹੋ ਜਾਂਦਾ ਫਿਰ ਉੱਧਰ। ਪੁਲ ਥੱਲੇ ਸਾਰਾ ਕੰਕਰੀਟ ਤੋੜ ਕੇ ਰੱਖਿਆ ਪਿਆ ਇੱਕ ਸਾਈਡ ਤੇ, ਇੱਧਰ ਟਰਾਲੀ ਲੰਘਣੀ ਆ। ਹੁਣ ਆਹ ਰਾਹ ਆਇਆ, ਦੇਖਦੇ ਨਹੀਂ ਤਾਂ ਉਹ ਰਾਹ ਜਿਹੜੇ ਦੂਆ ਵਾਲਾ ਫਾਟਕ ਨੇ, ਉਹ ਵੀ ਬਣਦੇ ਨੇ। ਲੋ ਜੀ, ਫਾਟਕ ਤਾਂ ਚੜ੍ਹ ਗਏ ਤੇ ਹੁਣ ਉਤਾਰ ਕੇ ਬਸ ਮਿਲਦੇ ਆ ਅੱਗੇ ਤੁਹਾਨੂੰ। ਆਹੀ ਬਸ ਖਤਰਾ ਸੀ, ਹੋਰ ਤਾਂ ਕੋਈ ਖਤਰਾ ਹੈ ਨਹੀਂ ਇਹ 'ਚ, ਮਗਰ ਢਾਲ ਬਹੁਤ ਆ ਨਾ ਇਹਦੇ। ਜੇ ਉਹ ਫਾਟਕ ਨਾ ਖਰਾਬ ਹੁੰਦੇ, ਹੁਣ ਨੂੰ ਮਲੌਦ ਲੰਘ ਜਾਂਦੇ। ਘੰਟਾ ਹੋ ਗਿਆ ਪੂਰਾ ਸਾਨੂੰ ਤੁਰਿਆ ਨੂੰ। 5:30 ਤੁਰੇ ਸੀ, 6:30 ਹੋ ਗਏ ਇੱਕ ਫਾਟਕਾਂ ਦੀ ਵਜ੍ਹਾ ਕਰਕੇ। ਲੰਘ ਹੀ ਜਾਣ ਦੇ। ਪੂਰੇ 1.5 ਘੰਟੇ 'ਚ ਪਹੁੰਚੇ ਆ ਉਰੇ ਅਸੀਂ ਵੱਡੇ ਰੋਡ ਤੇ, ਨਹੀਂ ਤਾਂ ਅੱਧਾ ਘੰਟੇ 'ਚ ਪਹੁੰਚ ਜਾਂਦਾ ਬੰਦਾ। ਉਹੀ ਘੁੰਮ ਕੇ ਆਉਣਾ ਪੈ ਗਿਆ ਉੱਤੋਂ ਦੀ। ਲੋ ਜੀ, 2.5 ਘੰਟੇ 'ਚ ਚੋਮੂ ਪਹੁੰਚ ਗਏ। ਢਾਈ ਨਹੀਂ, 2 ਘੰਟੇ ਹੋ ਗਏ ਭਾਈ। 2 ਘੰਟੇ 'ਚ ਚੋਮੂ ਪਹੁੰਚ ਗਏ। ਰੱਸੇ ਤਾਂ ਵਾਧੂ ਟਾਈਟ ਨੇ। ਆਹ ਝੋਟੇ ਝਾੜੇ ਪਏ ਸੀ, ਦੇਖ ਲਈਏ ਕੇਰਾਂ ਰੁਕ ਕੇ, ਬਾਥਰੂਮ ਕਰ ਲਈਏ ਨੇ। ਹੁਣ ਨੂੰ ਅਸੀਂ ਬੀਜਾ ਲੰਘ ਜਾਂਦੇ ਹਾਂ। ਟਾਇਰ ਗਰਮ ਹੋਏ ਪਏ ਨੇ ਪੂਰੇ। ਸੇਕ ਮਾਰਦੇ ਨੇ ਦੂਰ ਤੋਂ ਹੀ। ਬਾੜ ਵਾਲੀ ਉੱਧਰ ਦੀ ਘੁਮਾ ਕੇ ਲੈ ਗਏ ਨਾ, ਪੁੱਠੇ ਪਾਸਾ ਹੋ ਗਿਆ। ਚਲੋ ਜੀ, ਤੋਰੀ ਆ ਟਰਾਲੀ। ਲੋ ਜੀ, ਬੀਜੇ ਐਂਟਰ ਹੋ ਗਏ। ਟਾਈਮ ਕੀ ਹੋ ਗਿਆ? 3 ਘੰਟੇ ਹੋ ਗਏ ਸਾਨੂੰ ਤੁਰਿਆਂ ਨੂੰ, ਨਹੀਂ ਤਾਂ ਹੁਣ ਨੂੰ ਅਸੀਂ ਮਿੱਲੇ ਹੁੰਦੇ। 3 ਘੰਟੇ, 3 ਘੰਟੇ 20 ਕੁ ਮਿੰਟਾਂ 'ਚ ਮਿੱਲੇ ਪਹੁੰਚ ਜਾਂਦਾ। ਲੋ ਜੀ, ਬੀਜੇ ਪਹੁੰਚ ਗਏ। ਰੱਸਾ ਦੇਖਣ ਨੂੰ ਖੜੇ ਸੀ, ਰੱਸੇ ਤਾਂ ਬਹੁਤ ਟਾਈਟ ਨੇ। ਚਲੋ ਜੀ, ਚੱਲੀਏ। ਆਹ ਕੀ ਲਈ ਜਾਂਦਾ?
ਜਾਂਦਾ ਪਲੇਅਰ ਬਹੁਤ ਤੇਜ਼ ਸਾਈਕਲ ਵਾਲਾ, ਕੱਲਾ ਹੀ ਜਾਂਦਾ ਬੈਲੀ। ਉਹ ਬੱਸ ਪੁੱਤ। ਚੱਲਣ ਦੇ ਕੋਈ ਨਾ।
ਹਾਂ, ਬੋਤਲ ਜਿੰਨਾ ਨਸ਼ਾ ਹੁੰਦਾ ਏ ਜਦੋਂ ਵੀ ਦਿਖਦਾ ਏ। ਹਾਂ, ਮਾਨਸਾ ਵਾਲਿਆ ਦੱਸ ਦੇ ਵੇ ਕੀ ਖਾ ਕੇ ਲਿਖਦਾ ਏ।
ਮੇਨ ਰੋਡ ਛੱਡ ਕੇ ਸਰਵਿਸ ਲਾਈਨ ਤੇ ਆ ਗਏ ਹੁਣ। ਬਸ ਆ ਇੱਕ ਪੁਲ ਛੱਡ ਕੇ ਦੂਜਾ ਪੁਲ ਮੁੜ ਜਾਣਾ ਆਪਾਂ ਨੂੰ। ਨਾਲ ਨਾਲ ਹੀ ਨੇ, ਮੈਂ ਕਿਹਾ ਕਾਹਨੂੰ ਹੁਣ ਦੁਬਾਰਾ ਪੁਲ ਚਾੜਾਂਗੇ, ਥੱਲੇ ਹੀ ਸਰਵਿਸ ਲਾਈਨ ਤੇ ਰੱਖ ਲੈਂਦੇ ਹਾਂ। ਪੂਰੇ 4.5 ਘੰਟਿਆਂ ਬਾਅਦ ਪਹੁੰਚੇ ਆ ਜੀ, 4.5 ਘੰਟੇ ਲੱਗ ਗਏ ਪੂਰੇ, ਨਹੀਂ ਤਾਂ 3.5 ਕੁ ਘੰਟੇ ਲੱਗ ਜਾਂਦੇ ਨੇ। 4.5 ਘੰਟੇ ਅੱਜ ਆਏ ਆ, ਮਿੱਲ ਪਹੁੰਚ ਗਏ। ਉਹ ਦਿਖਦਾ ਹੀ ਉਹ ਧੂੰਆਂ ਉੱਡਦਾ ਉਹ ਵੀ। ਮੂਹਰੇ ਦੋ ਟਰਾਲੀਆਂ ਜਾਂਦੀ ਸੀ ਆਪਣੇ, ਉਹ ਸੀ।
ਅਸਲੇ ਦੇ ਪਾਉਂਦੇ ਆ ਭੁਲੇਖੇ ਤੇ ਤੂੰ ਫੁੱਲਾਂ ਦੀ ਕਿਆਰੀ ਲੱਗਦੀ।
ਚੱਕ ਲੈ ਤੂੰ ਕੋਈ ਹੋਰ। ਇਹ ਹਾਂ ਵੀਡੀਓ ਨਹੀਂ ਚੱਕਣੀ। ਲੋ ਜੀ, ਯਾਰਡ ਚ ਲੱਗ ਗਈਆਂ। ਉਦਣ ਆ ਇੱਧਰਲੀ ਲਾਈਨ 'ਚ ਖੜੀ ਸੀ, ਅੱਜ ਇੱਥੇ ਖੜ ਗਈ। ਬਸ ਇੱਕ ਲਾਈਨ ਦਾ ਫਰਕ ਪਿਆ, ਪਰਲੀ ਜੌਂਡੀਅਰ ਵਾਲੀ ਲਾਈਨ 'ਚ ਖੜੀ ਉਦਣ। ਲੋ ਜੀ, ਪਹੁੰਚ ਗਏ ਮਿੱਲੇ। ਉਦਣ ਆਹ ਵਾਲੀ ਲਾਈਨ 'ਚ, 3630 ਵਾਲੀ ਲਾਈਨ 'ਚ ਟਰੈਕਟਰ ਆਪਣਾ ਖੜਾ ਸੀ ਇੱਥੋਂ ਦੋ ਤਿੰਨ ਨੰਬਰ ਮਗਰ, ਉਹ ਕੁਆਟਰ ਜੇ ਕੋਲੇ ਖੜਾ ਸੀ ਇਹਦੇ ਕੋਲ। ਆਹ ਟਰਾਲੀ, ਉਹਦਾ ਪਰਲਾ ਯਾਰਡ ਵੀ ਖਾਲੀ ਹੋ ਗਿਆ ਬਾਈ ਜੀ, ਹਜੇ ਕੋਈ ਆਇਆ ਹੀ ਨਹੀਂ। ਉਦੋਂ ਪਰਲਾ ਵੀ ਇੱਕ ਲਾਈਨ ਰਹਿ ਗਈ, ਉਦੋਂ ਪਰਲੇ ਦੀ ਇੱਕ ਲਾਈਨ ਰਹਿ ਗਈ, ਦੋ ਖਾਲੀ ਹੋ ਗਏ ਇਹਦੇ ਮੂਹਰੇ। ਬਸ ਸਾਡੇ ਮੂਹਰੇ ਤਿੰਨ ਹੋਰ ਲੱਗਣਗੀਆਂ ਮਗਰ ਆ ਕੇ, ਬਸ ਇਹਦੇ ਮੂਹਰੇ ਲੱਗਣ ਨੂੰ ਹੀ ਨੇ ਫਿਰ। ਫਿਰ ਦੇਖੀ ਪੈਂਦਾ ਚੀਕੜ ਜੇ ਨਾ ਆਇਆ ਬੰਦਾ। ਟਰੈਕਟਰ ਕਰਤਾ ਕਵਰ, ਆ ਮਗਰ ਨੂੰ ਕਰਦਾ ਓਏ ਮਾੜਾ ਜਿਹਾ, ਇਧਰੋਂ ਵੀ ਕਰਦੇ, ਇਕੱਠਾ ਹੀ ਕਰੀਂ। ਟਰੈਕਟਰ ਕਰਤਾ ਕਵਰ ਪੂਰਾ, ਅੰਦਰ ਬੈਠ ਰਹੇ ਜਿਵੇਂ ਫੋਨ ਫਾਨ ਜਿਵੇਂ ਮਰਜ਼ੀ ਪਿਆ ਰਹੇ, ਕੋਈ ਚਾਰਜ ਲੱਗ ਗਿਆ ਹੋਇਆ, ਛੇੜਾ ਛਾੜੀ ਨਹੀਂ ਹੁੰਦੀ ਹੈਗੀ, ਨਹੀਂ ਤਾਂ ਕੋਲ ਹੀ ਖੜਨਾ ਪੈਂਦਾ।
ਬੰਦਾ ਦੇਖਦਾ ਨਹੀਂ ਚੱਕ ਕੇ ਫਿਰ। ਲੋ ਜੀ, ਮਿੱਲ ਦੇ ਨਾਲ ਹੀ ਦੁਕਾਨ ਆ, ਬਿਸਕੁਟ ਲੈਣ ਆਏ ਸੀ ਇੱਥੋਂ। ਚਾਹ ਨਾਲ ਖਾ ਲਾਂਗੇ, ਰੋਟੀ ਖਾ ਲਾਂਗੇ ਅੜਕ ਕੇ ਮਾੜੀ ਜੀ। ਸਹੂਲਤਾਂ ਤਾਂ ਸਾਰੀਆਂ ਬਣੀਆਂ ਹੋਈਆਂ ਨੇ। ਨਾਲ ਹੀ ਆ ਮਿੱਲ ਦੇ ਗੇਟ ਦੇ ਨਾਲ ਇੱਧਰ ਹੀ ਦੁਕਾਨ ਆ, ਨਾਲ ਦੁਕਾਨ ਆ, ਮਿੱਲ ਦਾ ਗੇਟ ਆ। 10 ਲਾਈਨਾਂ ਮੂਹਰ ਨੇ, ਇੱਕ ਲਾਈਨ ਨੂੰ ਲੱਗਦੇ ਨੇ 3-4 ਘੰਟੇ, 4 ਘੰਟੇ ਖਾਲੀ ਹੋਣ ਨੂੰ। ਉਹੀ ਕੰਮ ਕਰੂ। ਲੋ ਜੀ, ਅੱਜ ਧੁੱਪਾਂ ਵਧੀਆ ਪੈਂਦੀਆਂ ਨੇ, ਅੱਗੇ ਤਾਂ ਠੰਡ ਲੱਗਦੀ ਹੁੰਦੀ, ਹਵਾ ਪੈਂਦੀ ਸੀ ਉਰੇ ਪੂਰੀ ਵਧੀਆ। ਲੋ ਜੀ, ਹੁਣ ਖਾ ਲਈਏ ਰੋਟੀ, ਅਚਾਰ ਵੀ ਦਿੱਤਾ ਹੋਇਆ। ਟਾਈਮ 1 ਵੱਜਣ ਵਾਲਾ, 50 ਹੋ ਗਏ 12, 57। ਤੇ ਹੁਣ ਰੋਟੀ ਖਾਣ ਲੱਗਿਆ ਮੈਂ, ਤਾਂ ਪੈ ਗਿਆ ਸੀ ਇੱਥੇ, ਫੋਨ ਦੇਖੀ ਜਾਂਦੇ ਪਿਆ। ਤੇ ਅੰਦਰ ਉਧਰ ਕੰਡੇ ਕੰਨੀ ਵਗ ਗਿਆ, ਜਾਨੂੰ ਆਉਂਦਾ ਰੋਟੀ ਰੋਟੀ ਖਾਂਦੇ ਆ ਫਿਰ। ਕੋਈ ਮੈਨੂੰ ਆਲੂ ਜਾਂ ਅਰਬੀ, ਆਲੂ ਆ, ਆਲੂ ਤੇ ਉਹਦੀ ਸੋਇਆਬੀਨ ਦੀ ਬੜੀਆਂ ਦੀ, ਚੂਰੇ ਦੀ ਸਬਜ਼ੀ ਤੇ ਖਾਂਦੇ ਆ, ਦੇਖਦੇ ਆ ਰੋਟੀ ਹੁਣ। ਜਾਨੂੰ ਆਉਂਦਾ, ਉਹਦਾ ਕੰਡੇ ਕੰਨੀ ਗਿਆ ਹੋਇਆ। ਨਾਲ ਵਾਲੀ ਲਾਈਨ ਹੀ ਨਹੀਂ ਪੂਰੀ ਹੋਈ, ਦੋ ਹੋਰ ਖਾਲੀ ਹੋ ਗਈਆਂ ਮਗਰ। ਇੱਕ ਲਾਈਨ ਲੱਗ ਗਈ ਇਹਦੇ ਬਰਾਬਰ, ਦੂਜੀ ਨਹੀਂ ਲੱਗੀ। ਦੁਬਾਰਾ ਪਰਨਾ ਬੰਨ੍ਹਿਆ ਟਰੈਕਟਰ 'ਚ ਬਹਿ ਕੇ। ਪੱਖੀ ਦਾ ਆਵਾਜ਼ ਦੇਖੋ ਕਿੰਨੀ ਚੱਲਦੀ ਹੈ। ਹੁਣ ਦੂਜੇ ਲੋਟ ਬੰਨ੍ਹ ਲਿਆ ਪੱਗ ਟਾਈਪ। ਉਹ ਦੂਜਾ ਢਿੱਲਾ ਬਾਹਲਾ ਹੋਈ ਜਾਂਦਾ ਜੀ ਵਾਰ-ਵਾਰ। ਤੇ ਨਿਕਲਦੇ ਆ ਬਾਹਰ। ਆ ਫੈਂਸੀਆਂ ਵਾਲੀ ਹੋ ਗਈ, ਕਾਹ ਹੋ ਗਈ, ਕਾਹ ਹੋ ਗਈ। ਬਾਕੀ ਚੱਲਦੇ ਆ ਬਾਹਰ। ਰਿਮਾਂ ਨੂੰ ਸਪੋਰਟਾਂ ਲਾਈਆਂ ਪਈਆਂ ਨੇ, ਵਜਨ ਹੀ ਬਾਹਲਾ ਲੱਦਿਆ ਹੋਇਆ ਬੰਦੇ ਦਾ, ਆਪ ਹੈ ਨਹੀਂ ਉਰੇ, ਸਾਈਡ ਤੇ ਕਰਕੇ ਖੜਾਤਾ। ਕਰਿਆ ਹੋਇਆ। ਭਰਿਆ ਪਿਆ ਅੰਦਰੋਂ ਯਾਰਡ ਸਾਰਾ। ਉਰੇ ਵੀ ਚੁੰਡੀ ਵਾਲੀ ਬੈਲਟ ਤੇ ਚੱਲ ਪਿਆ, ਛੋਟੀ ਚੁੰਡੀ ਵਾਲੀ ਤੇ ਆ ਕੱਢ ਕੇ ਲੈ ਜਾਣ ਦਾ ਕੰਮ ਪਹਿਲਾਂ ਨਹੀਂ ਸੀਗਾ ਉਰੇ। ਬੈਲਟ ਤੇ ਮਾਲ ਘੱਟ ਹੁੰਦਾ ਨਾ, ਬੈਲਟ ਇੱਧਰ ਵੱਧ ਚੱਲਦੀ ਆ। ਆਹ ਵਾਲੀ ਬੈਲਟ ਤਾਂ ਫੁੱਲ ਹੀ ਰੱਖਦੇ ਨੇ। ਉਰੇ ਨੇ ਤਿੰਨ ਤਿੰਨ ਚੁੰਡੀਆਂ ਚੱਲਦੀਆਂ ਰਹਿੰਦੀਆਂ ਨੇ ਪੱਕੀਆਂ ਉਰੇ। ਇਹ ਨਹੀਂ ਹੈਗਾ ਬਾਹਲਾ ਚਿਰ ਖੜੂ ਬੰਦਾ। ਵੀਲ ਪਾਈ ਫਿਰਦਾ ਹਾਲੈਂਡ ਚ ਵੀਲ 5500। ਆ ਛੋਟੀ ਚੁੰਡੀ ਦੇ ਆ ਕੱਢਦੇ ਨੇ। 575, 575 ਛਾਲਾਂ ਮਾਰਦਾ ਜਾਂਦਾ। ਇਹ ਆ ਮਹਿੰਦਰਾ। ਸ਼ਾਮ ਦੇ ਵੱਜ ਗਏ ਨੇ 5, ਚਾਹ ਦਾ ਟਾਈਮ। ਬਣਾ ਤੇ ਲੈਤੀ।
ਅਜੇ ਵੀ ਦੂਜਾ ਭਰਿਆ ਨਹੀਂ, ਯਾਰਡ ਖਾਲੀ ਵੱਧ ਹੋ ਗਿਆ ਅੱਜ। ਨਹੀਂ ਤਾਂ ਟਾਈਮ ਦੇ ਨਾਲ ਦੀ ਨਾਲ ਫੁੱਲ ਰਹਿੰਦੇ ਨੇ, ਬਾਹਰ ਖੜ੍ਹੀਆਂ ਰਹਿੰਦੀਆਂ ਟਰਾਲੀਆਂ। ਹੁਣ ਗੰਨਾ ਮੁੱਕਣ ਲੱਗ ਗਿਆ, ਬਹੁਤ ਏਰੀਆ ਦਾ ਖਤਮ ਹੀ ਹੋ ਗਿਆ। ਇੱਧਰ ਉੱਧਰ ਵੀ ਟਰਾਲੀ ਦੀਂਹਦੀ, ਸ਼ਾਮ ਨੂੰ ਤਾਂ ਗਾਹ ਪੈ ਜਾਂਦਾ ਟਰਾਲੀਆਂ ਦਾ, ਘਟ ਗਿਆ ਕੰਮ ਬਹੁਤ। ਕੋਈ ਪਰਚੀ ਤੇ ਕਾਰਡ ਮਿਲ ਗਿਆ, ਇੱਥੇ ਕਾਰਡ ਵੀ ਮਿਲਦਾ ਹੁੰਦਾ, ਟੋਕਨ ਆ ਇਹ ਵੇਟ ਕਰਨ ਦਾ, ਵਜਨ ਵਾਲਾ ਟੋਕਨ ਆ ਇਹ, ਉੱਥੇ ਦੇਣਾ ਪੈਂਦਾ, ਮੁੜਦੇ ਫੇਰ ਲੈ ਕੇ ਆਉਣਾ ਪੈਂਦਾ, ਫੇਰ ਮੁੜਦੇ ਰੱਖ ਲੈਂਦੇ ਨੇ ਆਪਦੇ ਕੋਲੇ। ਜੋ ਵੇਟਿੰਗ ਪਾ ਦਿੰਦੇ ਨੇ, ਤੁਹਾਨੂੰ ਟੋਕਨ ਫੜਾ ਦਿੰਦੇ ਨੇ ਵੀ ਆਹ ਟੋਕਨ ਤੇ ਤੁਹਾਡੇ ਰਜਿਸਟਰਡ ਆ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ। ਫੁੱਲ ਹੁਣ ਲਾਈਟਾਂ ਲੂਟਾਂ ਲੱਗ ਗਈਆਂ। ਉਹ ਦੇਖੋ ਵੀ ਸਵਰਾਜ ਤੇ ਲੱਦੀ ਟਰਾਲੀ ਹੈਗੀ, ਪਰ ਛੋਟੀ ਆ, ਪਰ ਭਰੀ ਪਈ ਆ ਉੱਤੋਂ ਤਾਈਂ। ਕੋਈ ਆਂਡੇ ਬਣ ਗਏ, ਆਂਡੇ। ਉਹ ਬੱਸ ਮੁੜਿਆ ਜ਼ੂਮ। ਲਾਈਟਾਂ ਲਾ ਲਈਆਂ, ਰੋਟੀ ਰੂਟੀ ਖਾਵਾਂ ਹੁਣ, ਟਾਈਮ ਹੋ ਗਿਆ 7:30। ਕੋਈ ਤੰਦੂਰੀ ਰੋਟੀ ਹੈ। ਲੋ ਜੀ, ਰੋਟੀ ਪਾਣੀ ਖਾ ਲਿਆ, ਸਿਲੰਡਰ ਵੀ ਬੰਨ੍ਹਤਾ। ਉਹ ਪੈਣ ਦੀ ਤਿਆਰੀ ਕਰਦੇ ਆ ਹੁਣ। ਜੇ ਰਾਤ ਨੂੰ ਵਾਰੇ ਫਿਰ ਵੀਡੀਓ ਕੰਟੀਨਿਊ ਕਰ ਲਾਂਗੇ, ਨਹੀਂ ਤਾਂ ਸਵੇਰੇ ਨਵੀਂ ਸ਼ੁਰੂ ਕਰਾਂਗੇ। ਤਦ ਤੱਕ ਚੈਨਲ ਸਬਸਕ੍ਰਾਈਬ ਕਰ ਲਿਓ। ਅੰਦਰ ਸੌਂ ਜੂ ਆ ਟਰੈਕਟਰ ਤੇ, ਮੂਹਰਲੇ ਟਰੈਕਟਰ ਦਾ ਨੰਬਰ ਦੇ ਕੇ ਗਏ ਸੀ ਆਪਾਂ ਨੇ। ਤੇ ਸੁੱਟਦੇ ਆ ਬਿਸਤਰਾ। ਉਹਦਾ ਸੌਂ ਗਿਆ, ਬਿਸਤਰਾ ਓਕੇ ਆ। ਚੱਕੋ, ਆਲ ਸੈੱਟ। ਟਰਾਲੀ ਆਉਂਦੀਆਂ ਨੇ, ਹੌਲੀ ਹੌਲੀ ਆਉਂਦੀਆਂ ਨੇ, ਪਰ ਉਹ ਗੱਲ ਰਹੀ ਨਹੀਂ ਅੱਗੇ ਵਾਲੀ, ਜਿੰਨਾ ਅੱਗੇ ਰਸ਼ ਹੁੰਦਾ ਸੀ। ਇੱਕ ਲਾਈਨ ਰਹਿ ਗਈ ਆ ਹੌਲੀ। ਹੁਣ 9 ਵਜੇ ਤਾਈਂ ਕੰਡਾ ਬੰਦ ਰਹੂਗਾ, ਫਿਰ ਇਕੱਠੀ ਲਾਈਨ ਸਾਰੀ ਅੰਦਰ ਜਾਊਗੀ। ਰਾਤ ਦੇ ਵੱਜ ਗਏ 3, ਲਾਈਨ ਹੁਣ ਤੁਰੀ ਆ ਬਰਾਬਰ ਵਾਲੀ, ਜਿਹੜੀ ਉੱਧਰਲੀ ਸੀਗੀ, ਉਦੋਂ ਗਾਂਹ ਵਾਲੀ ਉਦੋਂ ਪਹਿਲਾਂ ਚਲੀ ਗਈ। ਲੋ ਜੀ, ਆਹ ਲਾਈਨ ਤਾਂ ਤੁਰ ਗਈ ਆਪਣੇ ਨਾਲ ਦੀ। ਉਹ ਸੁੱਤਾ ਪਿਆ ਗੁਰਿੰਦਰ ਕਿਸੇ ਦੇ ਟਰੈਕਟਰ ਤੇ। ਤੇ ਬਹਿ ਕੇ ਚਲਾ ਲਾ। ਇਹ ਤੋਂ ਬਾਅਦ ਆਪਣੀ ਵਾਰੀ ਆ, 4:30 ਕੰਡਾ ਖੁੱਲੂਗਾ, ਸਾਰੇ ਇਕੱਠੇ ਹੀ ਵੜਨੇ ਟਰੈਕਟਰ। ਆਹ ਜੈਕ ਲਾਇਆ ਇਹਨਾਂ ਦਾ ਵਿਚਾਲੇ ਟਰੈਕਟਰ ਨੂੰ ਚੱਕਣ ਨੂੰ ਵੀ ਪੂਰਾ ਪੂਰਾ ਆਉਂਦਾ ਉਹ 'ਚ ਕੰਡੇ ਤੇ। ਡਬਲ ਏਸੀ ਵਾਲੀ ਟਰਾਲੀ ਆ 24 ਫੁੱਟੀ। ਸਮਰ ਜਿਹੜਾ ਇਹਨਾਂ ਦਾ ਉੱਥੇ ਲਾਉਂਦੇ, ਨਵਾਂ ਸ਼ਹਿਰ ਲਾਉਂਦੇ ਨੇ, ਉੱਥੇ ਪੂਰਾ ਪੂਰਾ ਹੀ ਆਉਂਦਾ ਇਹ।